ਆਹ, ਕੋਈ ਚੱਕਰ ਨਹੀਂ। ਕੀ ਹਾਲ ਜੀ? ਨਹੀਂ, ਬਸ ਗੱਲ ਕੀ ਹਾਲ ਹੈ? ਬਸ ਥੋੜ੍ਹਾ ਜਿਹਾ। ਚਾਹ ਪੀਓਗੇ? ਨਹੀਂ, ਬਸ।
ਮੈਂ ਬਲਜੀਤ ਕੌਰ ਧੰਨਵਾਦ ਕਰਦੀ ਹਾਂ ਅੰਮ੍ਰਿਤਪਾਲ ਦੀ ਟੀਮ ਦਾ, ਜਿਨ੍ਹਾਂ ਨੂੰ ਆਰਜੀ ਘਰ ਬਣਾ ਕੇ ਦਿੱਤਾ। ਤੇ ਸਾਨੂੰ ਜੀ ਕੋਈ ਸਾਡੀ ਮਦਦ ਕੀਤੀ ਜਾਵੇ, ਸਾਡੇ ਘਰ ਬਣਨਾ ਚਾਹੀਦਾ, ਸਾਡਾ ਘਰ ਛੱਤਾਂ ਪੈਣੀਆਂ ਚਾਹੀਦੀਆਂ।
ਕਿ ਘਰ ਡਿੱਗਾ ਕਿਸ ਕਾਰਨ ਹੈ ਜੀ?
ਇਹ ਦੋ ਦੋ ਬੰਦੇ ਪਾਣੀ ਪਿੱਛੇ। ਹਾਂਜੀ। ਪਿੱਛੋਂ ਗਾਚੀ ਹੋ ਗਈ ਸਾਡੇ ਘਰ ਦੀ ਜੀ।
ਹਾਂਜੀ।
ਬਹੁਤ ਜ਼ਿਆਦਾ ਪਾਣੀ ਫਿਰਦਾ ਵਾ ਸਾਡਾ ਘਰ ਵੀ, ਸਾਰੀ ਗਾਚੀ, ਘਰ ਬਹਿ ਹੀ ਗਿਆ ਸਾਰਾ ਭਾਜੀ।
ਤੇ ਇਹ ਜਿਹੜੇ ਛੱਤਾਂ ਸਾਰੀਆਂ ਡਿੱਗ ਪਈਆਂ ਦੋਵੇਂ?
ਸਾਰੀਆਂ ਡਿੱਗ ਪਈਆਂ, ਹਾਂਜੀ।
ਅੱਛਾ ਜੀ। ਤੇ ਅੱਜ ਫਿਰ ਤੁਹਾਨੂੰ ਇਹਨਾਂ ਕਿੱਦਾਂ ਘਰ ਬਣਾ ਦਿੱਤਾ ਹੈ?
ਇਹ ਵੀ ਧੰਨਵਾਦ ਕਰਦੇ ਆ ਵੀਰ ਮਹੰਤ ਦਾ, ਜਿਨ੍ਹਾਂ ਸਾਡੀ ਵੀਡੀਓ ਬਣਾਈ ਤੇ ਇਹਨਾਂ ਟੀਮ ਨੂੰ ਪਾਈ।
ਅੱਛਾ ਜੀ।
ਤੇ ਟੀਮ ਫਿਰ ਕੱਲ੍ਹ ਆਏ ਸਰਵੇ ਕਰਨ ਤੇ ਅੱਜ ਉਹ ਵਿਚਾਰੇ ਸਾਨੂੰ ਅੱਜ ਘਰ ਬਣਾ ਕੇ ਦੇ ਗਏ।
ਅੱਛਾ, ਇਹ ਟੈਂਟ ਲਾ ਕੇ ਦਿੱਤਾ ਜੀ?
ਹਾਂਜੀ, ਟੈਂਟ ਲਾ ਕੇ ਦਿੱਤਾ।
ਅੱਛਾ, ਤੁਸੀਂ ਅੱਜ ਇਹਦੇ ਵਿੱਚ ਕਰੋਗੇ ਆਪਣਾ ਗੁਜ਼ਾਰਾ ਹੁਣ?
ਹਾਂਜੀ, ਇਹਦੇ ਟਾਈਮ ਪਾਸ ਕਰਾਂਗੇ ਜੀ ਅੱਜ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸਰਦਾਰ ਰਜਵੰਤ ਸਿੰਘ ਜੀ, ਜੋ ਪਿੰਡ ਸੁਲਤਾਨ ਮਾਹਲ ਦੇ ਵਿੱਚ ਇੱਕ ਤੁਸੀਂ ਆਰਜੀ ਘਰ ਬਣਾ ਕੇ ਦੇ ਰਹੇ ਜੇ, ਇਸ ਪਿੰਡ ਦੀ ਸ਼ਨਾਖਤ ਕਿਵੇਂ ਕੀਤੀ ਤੇ ਕਿਵੇਂ ਪਤਾ ਲੱਗਾ ਕਿ ਇੱਕ ਮਾਤਾ ਜੀ ਹੁਣੇ ਬਜ਼ੁਰਗ ਜੋ ਇੱਕ ਬਾਥਰੂਮ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੇ ਨੇ, ਉੱਥੇ ਹੀ ਉਹ ਖਾਣਾ ਪਾਣੀ ਬਣਾ ਰਹੇ ਨੇ, ਉੱਥੇ ਹੀ ਰੋਟੀ ਪਾਣੀ ਦਾ ਤਿਆਰ ਕਰ ਰਹੇ ਤੇ ਉੱਥੇ ਵਿੱਚ ਉਹ ਸੌ ਰਹੇ ਨੇ, ਤੁਹਾਨੂੰ ਇਹ ਕਿਵੇਂ ਲੱਗਾ ਪਤਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸੁਲਤਾਨ ਮਾਹਲ, ਅਜਨਾਲਾ ਤਹਿਸੀਲ, ਇੱਥੇ ਪਹੁੰਚੇ ਹਾਂ। ਪਿੰਡ ਸੁਲਤਾਨ ਮਾਹਲ, ਇੱਥੋਂ ਦੇ ਸਾਨੂੰ ਹਾਲਾਤ ਦਾ ਪਤਾ ਲੱਗਾ, ਜਿਹੜਾ ਕਿ ਇੱਥੇ ਸਾਡਾ ਵਾਰਿਸ ਪੰਜਾਬ ਜਥੇਬੰਦੀ ਦਾ ਇੱਕ ਸੇਵਾਦਾਰ ਸੀਗਾ ਮੰਨਤ, ਉਸ ਨੇ ਸਾਨੂੰ ਇੱਕ ਵੀਡੀਓ ਪਾਈ। ਇਸ ਪਰਿਵਾਰ ਤੱਕ ਅਸੀਂ ਕੱਲ੍ਹ ਪਹੁੰਚੇ ਤੇ ਇਹ ਜਦੋਂ ਪਤਾ ਲੱਗਾ ਸਾਡੇ ਬਾਪੂ ਤਰਸੇਮ ਸਿੰਘ, ਵਾਰਿਸ ਪੰਜਾਬ ਜਥੇਬੰਦੀ ਦੇ ਪ੍ਰਧਾਨ, ਉਹ ਇੱਥੇ ਤੁਰੰਤ ਜਦੋਂ ਉਹਨਾਂ ਨੂੰ ਪਤਾ ਲੱਗਾ, ਸਾਡੀ ਟੀਮ ਨੂੰ ਉਹਨਾਂ ਨੇ ਸਪੈਸ਼ਲ ਜਿਹੜੇ ਸਾਡੇ ਹਲਕਾ ਇੰਚਾਰਜ ਆ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ, ਉਹ ਇੱਥੇ ਉਹਨਾਂ ਨੂੰ ਤੁਰੰਤ ਉਹਨਾਂ ਨੇ ਸੁਨੇਹਾ ਲਾ ਕੇ ਪਿੰਡ ਸੁਲਤਾਨ ਮਾਹਲ ਅੱਜ ਸਾਨੂੰ ਇੱਥੇ ਭੇਜਿਆ ਹੈ। ਅਸੀਂ ਕੱਲ੍ਹ ਜਾਇਜ਼ਾ ਲੈਣ ਆਏ ਸੀਗੇ। ਕੱਲ੍ਹ ਆਣ ਕੇ ਇਸ ਪਰਿਵਾਰ ਦੇ ਨਾਲ ਵੇਖਿਆ, ਪਰਿਵਾਰ ਦੇ ਵਿੱਚ ਮਿਲੇ ਆ। ਇੱਥੇ ਆਣ ਕੇ ਹਾਲਤ ਜਿਹੜੀ ਇਹਨਾਂ ਦੀ ਮਾਂ ਤੇ ਧੀ, ਜਿਹੜੇ ਕਿ ਇੰਨਾ ਕੁ ਪਰਿਵਾਰ ਗਰੀਬ ਹੈ, ਦੋ ਕਮਰੇ, ਦੋਵਾਂ ਕਮਰਿਆਂ ਦੀ ਛੱਤਾਂ ਡਿੱਗੀਆਂ ਹੈ। ਜਿਹੜੀ ਟਾਇਲਟ ਦੀ ਜਗ੍ਹਾ ਹੈ, ਉਹਦੇ ਵਿੱਚ ਉਹ ਦੋਵੇਂ ਮਾਵਾਂ ਧੀਆਂ ਰਹਿ ਕੇ ਗੁਜ਼ਾਰਾ ਕਰ ਰਹੀਆਂ ਨੇ। ਕੋਈ ਪੱਖਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਰਕਾਰ ਨੇ ਅਜੇ ਤੱਕ ਆਣ ਕੇ ਕੋਈ ਸਾਰ ਨਹੀਂ ਲਈ। ਇਸ ਕਰਕੇ ਸਾਡੀ ਜਿਹੜੀ ਵਾਰਿਸ ਪੰਜਾਬ ਟੀਮ ਜਥੇਬੰਦੀ ਵੱਲੋਂ, ਹਾਈ ਕਮਾਂਡ ਵੱਲੋਂ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ 'ਚ ਨੇ, ਉਹਨਾਂ ਦੇ ਵੱਲੋਂ ਜਿਹੜੀ ਕਿ ਸਾਡੀਆਂ ਟੀਮਾਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਜਾਇਜ਼ਾ ਲੈ ਕੇ ਅਸੀਂ ਸ਼ਨਾਖਤ ਕਰ ਰਹੇ ਹਾਂ, ਜਿਹੜੇ ਜਿਹੜੇ ਪਰਿਵਾਰਾਂ ਨੂੰ ਜਿਹੜੀ ਚੀਜ਼ ਦੀ ਲੋੜ ਆ, ਉਹ ਮੁਹੱਈਆ ਕਰਾ ਰਹੇ ਆ। ਅਸੀਂ ਇਹਨੂੰ ਮਹਿਸੂਸ ਕੀਤਾ, ਸਾਡੀ ਪਾਰਟੀ ਨੇ ਮਹਿਸੂਸ ਕੀਤਾ। ਅੱਜ ਵਾਰਿਸ ਪੰਜਾਬ ਜਥੇਬੰਦੀ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਆਰਜ਼ੀ ਤੌਰ ਤੇ ਇਸ ਪਰਿਵਾਰ ਨੂੰ ਜਿਹੜਾ ਕਿ ਘਰ ਬਣਾ ਕੇ ਦੇ ਕੇ ਚੱਲੇ ਹਾਂ, ਜਿਹਦੇ ਵਿੱਚ ਪੱਖਾ, ਬੱਤੀ ਦਾ, ਲਾਈਟ ਦਾ ਕੋਈ ਇਹਨਾਂ ਦੇ ਵਿਚਾਰਿਆਂ ਦਾ ਇੰਤਜ਼ਾਮ ਨਹੀਂ ਸੀ ਹੈਗਾ। ਅਸੀਂ ਪਾਰਟੀ ਵੱਲੋਂ ਅੱਜ ਪੱਖਾ, ਮੱਛਰਦਾਨੀ, ਲੀੜਾ ਕੱਪੜਾ, ਬਿਸਤਰਾ, ਹੋਰ ਵੀ ਜਿਹੜਾ ਸਮਾਨ ਜਿਹੜਾ ਅੱਜ ਅਸੀਂ ਇਸ ਪਰਿਵਾਰ ਨੂੰ ਦੇ ਕੇ ਚੱਲੇ ਹਾਂ। ਆਰਜ਼ੀ ਤੌਰ ਤੇ ਜਿਹੜਾ ਇਸ ਪਰਿਵਾਰ ਨੂੰ ਜਿੰਨਾ ਚਿਰ ਤੱਕ ਉੱਪਰਲਾ ਜਿਹੜੇ ਇਹਨਾਂ ਦੇ ਘਰ ਦਾ ਕੋਈ ਲੈਂਟਰ ਨਹੀਂ ਪੈਂਦਾ ਜਾਂ ਕੋਈ ਕੰਮ ਨਹੀਂ ਹੁੰਦਾ, ਓਨਾ ਚਿਰ ਤੱਕ ਅਸੀਂ ਇਹਨਾਂ ਨੂੰ ਇੱਕ ਆਰਜ਼ੀ ਪਰਿਵਾਰ ਨੂੰ ਘਰ ਬਣਾ ਕੇ ਦਿੱਤਾ ਹੈ, ਜਿਹਦੇ ਵਿੱਚ ਆਪਣਾ ਇਹ ਰਹਿਣ ਬਸੇਰਾ ਕਰ ਸਕਣ। ਅਸੀਂ ਵਾਰਿਸ ਪੰਜਾਬ ਜਥੇਬੰਦੀ ਵੱਲੋਂ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ, ਉਹਨਾਂ ਦੀ ਟੀਮ, ਭਾਈ ਰਜਵੰਤ ਸਿੰਘ ਰੰਧਾਵਾ ਪਿੰਡ ਮਹਿਲਾਂ ਵਾਲਾ, ਅੱਜ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਸਾਡੇ ਵੀਰ ਜਿਹੜੇ ਪੱਤਰਕਾਰ ਨੇ ਸਾਡੇ ਜਗਜੀਤ ਸਿੰਘ ਜੀ ਗੋਰੇ ਨੰਗਲ ਵਾਲੇ, ਜਿਹੜੇ ਕਿ ਸਾਡੇ ਨਾਲ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ, ਅੱਜ ਉਹ ਵੀ ਸਾਡੇ ਕੋਲ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀ ਪਰਿਵਾਰ ਪਿੰਡ ਦੇ ਵਿੱਚ ਰਹਿ ਰਹੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੰਨਤ ਵੀਰ ਦਾ ਪਰਿਵਾਰ ਜਿਹੜਾ ਆਪਾਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਗਰੀਬ ਪਰਿਵਾਰ ਨੂੰ ਮਿਲਾਇਆ। ਅਸੀਂ ਅੱਜ ਆਰਜ਼ੀ ਤੌਰ ਤੇ ਜਿਹੜੇ ਦੋ ਘਰ ਬਣਾ ਕੇ ਦੇਣੇ ਆ, ਇੱਕ ਇੱਥੇ ਬਣਾ ਕੇ ਦਿੱਤਾ ਹੈ, ਇੱਕ ਅੱਗੇ ਹੋਰ ਪਰਿਵਾਰ ਆ, ਅਸੀਂ ਉਹਨਾਂ ਦਾ ਵੀ ਇੱਕ ਘਰ ਬਣਾ ਕੇ ਦੇਵਾਂਗੇ। ਅੱਗੇ ਤੋਂ ਵੀ ਜਿਹੜਾ ਹੋਰ ਵੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਆਓ ਆਪਾਂ ਸਾਰੇ ਪਰਿਵਾਰ ਵਾਲਿਆਂ ਨਾਲ, ਇਹਨਾਂ ਦੇ ਨਾਲ ਦੁੱਖ ਹਮਦਰਦੀ ਕਰਕੇ ਅਸੀਂ ਇਹਨਾਂ ਪਰਿਵਾਰਾਂ ਤੱਕ ਪਹੁੰਚੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।